ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ, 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 ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ!
ਜੀ, ਸਾਡੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਕਾਇਰਾਨਾ ਜਿਹੜਾ ਹੈ, ਇੱਕ ਐਸਾ ਕਰਮ ਕੀਤਾ ਹੈ ਪਾਕਿਸਤਾਨੀ ਅੱਤਵਾਦੀਆਂ ਨੇ ਕਿ ਪਹਿਲਗਾਮ ਦੇ ਵਿੱਚ ਸਾਡੇ ਅਠਾਈ ਜਿਹੜੇ ਨੇ ਬਿਲਕੁਲ ਬੇਦੋਸ਼ ਜਿਹੜੇ ਸੈਲਾਨੀ ਸੀਗੇ, ਗਏ ਦੇ ਸੀਗੇ ਛੇ ਸੱਤ ਸਟੇਟਾਂ ਤੋਂ, ਉਹਨਾਂ ਨੂੰ ਉਹਨਾਂ ਨੇ ਗੋਲੀਆਂ ਨਾਲ ਭੁੰਨਤਾ ਹੈ। ਔਰ ਦੇਖੋ, ਇਹਦੇ ਵਿੱਚ ਇੱਕ ਗੱਲ ਹੋਰ ਆਂਦੀ ਹੈ ਕਿ ਉਹਨਾਂ ਨੇ ਪਹਿਲੇ ਨਾਂ ਪੁੱਛੇ ਆ, ਉਹਨਾਂ ਦੇ ਨਾਂ ਪੁੱਛ ਕੇ ਫਿਰ ਉਹਨਾਂ ਨੇ ਕਈਆਂ ਦੇ ਪੈਂਟ ਵੀ ਲਾਹ ਕੇ ਉਹਨਾਂ ਨੂੰ ਅਹ, ਦੇਖਿਆ ਹੈ, ਕਿਉਂਕਿ ਇਹ ਬੜੀ ਬਣੀ ਹੋਈ ਸਾਜ਼ਿਸ਼ ਸੀਗੀ ਕਿ ਆਪਾਂ, ਕਿਉਂਕਿ ਉਹ ਬਹੁਤ ਵੱਡੀ ਜਿਹੜੀ ਹੈ ਸੈਲਾਨੀ ਸੰਸਥਾ ਹੈ ਔਰ ਉਹ ਜਗ੍ਹਾ ਹੈਗੀ ਜਿੱਥੇ ਕਿ ਲੱਖਾਂ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਔਰ ਆਪਣਾ ਜਿਹੜਾ ਹੈ ਉੱਥੇ ਛੁੱਟੀਆਂ ਦਾ ਪ- ਆਨੰਦ ਲੈਂਦੇ ਨੇ। ਇਹ ਕਾਇਰਾਨਾ ਜਿਹੜਾ ਅ, ਹਰਕਤ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਹੈ। ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਦੇ ਵਿੱਚ ਜਦੋਂ ਬਿਲ ਕਲਿੰਟਨ ਵੀ ਹਿੰਦੁਸਤਾਨ ਦੇ ਵਿੱਚ ਆਏ ਸੀਗੇ, ਚਿੱਟੇ ਸਿੰਗ ਵਾਲੇ ਦੇ ਵਿੱਚ ਵੀ ਸਾਡੇ ਸਰਦਾਰ ਭਰਾਵਾਂ ਦਾ ਉੱਥੇ ਕਤਲ ਕੀਤਾ ਗਿਆ ਸੀਗਾ ਬੱਤੀ ਦੇ ਕਰੀਬ। ਉਹੋ ਹੀ ਸੇਮ ਕਾਰਨ ਕਾਰ ਜਿਹੜਾ ਕੰਮ ਕ- ਕੰਮ ਕੀਤਾ ਹੈ ਉਸ ਇਹਨਾਂ ਨੇ ਅੱਤਵਾਦੀਆਂ ਨੇ ਕੀਤਾ ਹੈ। ਔਰ ਇਹ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿਣਾ ਹੈ, ਹੁਣ ਸਹੀ ਜਿਹੜਾ ਹੈ ਮੌਕਾ ਹੈ ਕਿ ਇਹਨਾਂ ਨੂੰ ਬਿਫਿਟਿੰਗ ਜਿਹੜਾ ਹੈ ਆਨਸਰ ਦਿੱਤਾ ਜਾਵੇ, ਯੋਗ ਆਨਸਰ ਦਿੱਤਾ ਜਾਵੇ, ਤਾਂ ਜੋ ਇਹਨਾਂ ਦੇ ਫੌਜ ਦੀ ਜਿਹੜੀ ਹੈ ਕਮਰ ਉਹ ਟੁੱਟੇ। ਕਿਉਂ ਕਿ ਜਿੰਨੇ ਵੀ ਅੱਤਵਾਦੀ ਹਨ, ਉਹ ਫੌਜ ਦੇ ਸੰਰਕਸ਼ਣ ਦੇ ਅੰਦਰ ਹੀ ਉਹ ਕੰਮ ਕਰ ਰਹੇ ਹਨ। ਜੇ ਹੁਣ ਨਾ ਇਹਨਾਂ ਨੇ ਕੰਮ ਕੀਤਾ ਤੇ ਬਹੁਤ ਹੀ ਜ਼ਿਆਦਾ ਹੋਰ ਵੀ ਨੁਕਸਾਨ ਹੋ ਸਕਦਾ ਹੈ। ਇਸ ਲਈ ਅਸੀਂ ਸਾਰੇ ਭਰਾ ਜਿਹੜੇ ਹੈ ਵਰਕਰ ਆਮ ਆਦਮੀ ਪਾਰਟੀ ਦੇ, ਅਸੀਂ ਆਪਣੇ ਪਾਰਟੀ ਦੇ ਸੰਦੇਸ਼ ਦੇ ਉੱਪਰ ਇਹ ਜਿਹੜੀ ਹੈ ਕੈਂਡਲ ਮਾਰਚ ਜਿਹੜੀ ਹੈ ਉਹ ਅੱਜ ਗੁਰਦਾਸਪੁਰ ਦੇ ਵਿੱਚ ਕੱਢ ਰਹੇ ਹਾਂ। ਇਹ ਸ਼ਾਂਤੀ ਕੈ- ਕੈਂਡਲ ਮਾਰਚ ਹੈ, ਕੋਈ ਇਸ ਵਿਰੋਧ ਦੇ ਵਿੱਚ ਹੈ ਕਿ ਭਾਈ ਮਨੁੱਖਤਾ ਦੀ ਔਰ ਬੇ- ਬੇਕਸੂਰ ਹਤਿਆਰੇ ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ। ਇੱਕ ਤੇ ਦੋ ਵਿਦੇਸ਼ੀ ਸੀਗੇ ਉਹਦੇ ਵਿੱਚ ਜਿਹੜੇ ਸੈਲਾਨੀ, ਜਿਨ੍ਹਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਹੈ। ਇੱਕ ਤੇ ਬਿਲਕੁਲ ਦੋ ਚਾਰ ਦਿਨ ਹੋਏ ਸੀ ਵਿਆਹ ਵਾਸਤੇ ਉਹ ਆਪਣੇ ਇੱਥੇ ਆਏ ਸੀਗੇ ਘੁੰਮਣ ਨੂੰ, ਉਹਨਾਂ ਦੇ ਹਸਬੰਡ ਨੂੰ ਜਿਹੜਾ ਹੈ ਉਹ ਕਤਲ ਕੀਤਾ ਗਿਆ। ਉਹਦੀ ਜਿਹੜੀ ਵਾਈਫ ਸੀਗੀ ਉਹ ਕਹਿੰਦੀ ਸੀ, ਤੁਸੀਂ ਮੇਰਾ ਹਸਬੰਡ ਤੇ ਕਤਲ ਕਰਤਾ, ਮੈਨੂੰ ਵੀ ਗੋਲੀ ਮਾਰ ਦਿਓ। ਕਹਿੰਦੇ, ਨਹੀਂ, ਤੈਨੂੰ ਨਹੀਂ ਗੋਲੀ ਮਾਰਨੀ, ਤੂੰ ਆਪਣਾ ਸੰਤਾਪ ਜਿਹੜਾ ਉੱਥੇ ਝੇਲ। ਬਹੁਤ ਦੁੱਖ ਵਾਲੀ ਗੱਲ ਹੈ। ਅਸੀਂ ਸਾਰੇ ਜਿਹੜੇ ਹੈ ਗੁਰਦਾਸਪੁਰ ਦੇ ਨਿਵਾਸੀ, ਹਿੰਦੁਸਤਾਨ ਦੇ ਨਿਵਾਸੀ ਇਸ ਦੁੱਖ ਦੇ ਵਿੱਚ ਸ਼ਾਮਲ ਆ ਔਰ ਸਰਕਾਰ ਨੂੰ, ਸੈਂਟਰ ਨੂੰ ਇਹ ਕਹਿੰਦੇ ਆ ਕਿ ਹੁਣ ਟਾਈਮ ਹੈ, ਹੁਣ ਸਰਜੀਕਲ ਸਟ੍ਰਾਈਕ ਦਾ ਨਹੀਂ ਹੈ, ਹੁਣ ਸਿੱਧਾ ਜਿਹੜਾ ਹੈ ਇਸ ਫੌਜ ਦੀ ਜਿਹੜੀ ਹੈ ਪਾਕਿਸਤਾਨ ਦੀ ਇਹ ਕਮਰ ਤੋੜੀ ਜਾਵੇ, ਤਾਂ ਜੋ ਉਹ ਸੰਰਕਸ਼ਣ ਦਿੰਦੀ ਹੈ ਇਹਨਾਂ ਅ, ਅੱਤਵਾਦੀਆਂ ਨੂੰ, ਭਾਵੇਂ ਉਹ ਕੋਈ ਵੀ ਸੰਗਠਨ ਹੈਗੀ ਆ, ਚੱਲ ਰਿਹਾ ਉਹ ਪਾਕਿਸਤਾਨ ਦੀ ਫੌਜ ਦੇ ਅੰਡਰ ਹੈ। ਸੋ ਮੇਰੇ ਵੀਰੋ, ਆਪਾਂ ਆਪ ਇੱਕ ਆਕਾ ਅ,
ਸਖਤ ਕਦਮ ਕੋਲ ਚੁੱਕਣੇ ਚਾਹੀਦੇ ਨੇ, ਕਿਉਂਕਿ ਜਿਹੜਾ ਉਹਨਾਂ ਨੇ ਘੋਰ ਅਪਰਾਧ ਕੀਤਾ ਵਾ, ਉਹਦੀ ਅਸੀਂ ਸਖਤ ਨਿੰਦਾ ਚ ਆਮ ਆਦਮੀ ਪਾਰਟੀ ਵੱਲੋਂ ਤੇ ਵਪਾਰ ਮੰਡਲ ਦੀ ਟੀਮ ਵੱਲੋਂ ਮੈਂ ਘੋਰ ਨਿੰਦਾ ਕਰਦਾ ਵਾਂ। ਜਿਹੜੇ ਪਰਿਵਾਰ, ਉਸ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਸੁ- ਨਾਲ ਆ, ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਨਾਲ ਖੜੇ ਆ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਨੇ ਆ ਕਿ ਜਿਹੜੀਆਂ ਵਿਛੜੀਆਂ ਰੂਹਾਂ ਵਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਧਰਮ ਦਾ ਨਾਂ, ਕੋਈ ਧਰਮ ਦਾ ਨਾਂ ਨਹੀਂ ਹੁੰਦਾ। ਇਹ ਜਿੰਨੀ ਵੀ ਚਾਲਾਂ ਨੇ, ਪਾਕਿਸਤਾਨ ਦੀ ਚਾਲ ਹੈ। ਸਾਡੀ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਆ ਕੇ ਇਹਨਾਂ ਦਾ ਪੂਰਾ ਸਜ਼ਾ ਦੇਵੇ, ਪੂਰਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੂਰੇ ਮਤਲਬ ਸ਼੍ਰੀਨਗਰ ਦੇ ਵਿੱਚ ਸ਼ਾਂਤੀ ਬਹਾਲ ਕਰੇ।